ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਨਾ ਪ੍ਰਿੰਟਡ ਸੂਟ ਆਪਣੇ ਕੋਲੇ ਆਹ ਵਾਲਾ ਬਲੈਕ ਕਲਰ ਦਾ, ਇਹਦੇ ਤੇ ਆਪਾਂ ਬਣਾਉਣਾ ਗਲੇ ਦਾ ਡਿਜ਼ਾਈਨ। ਕਲੀਆਂ ਵਗੈਰਾ ਪਾ ਲਈਆਂ ਪਹਿਲਾਂ ਆਪਾਂ, ਕਲੀਆਂ ਦੀ ਵੀਡੀਓ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਇਸ ਕਰਕੇ ਨਹੀਂ ਬਣਾਈ। ਆਹ ਆਪਾਂ ਬੂਟੀ ਨਾਲ ਦੀ ਇਹਦੇ ਤੇ ਲੈਸ ਲਾਉਣੀ ਹੈ ਤੇ ਆਹ ਆਪਾਂ ਇੱਕ ਗੋਲ ਗਲਾ ਲੈ ਲਿਆ। ਹੁਣ ਇਸ ਤਰ੍ਹਾਂ ਫੋਲਡ ਕਰਕੇ ਸੈਂਟਰ ਕਰ ਲਾਂਗੇ। ਇੱਕ ਛੋਟਾ ਜਿਹਾ ਆਪਾਂ ਬੁਕਰਮ ਦਾ ਪੀਸ ਲਿਆ ਪੇਸਟਿੰਗ ਵਾਲੀ ਦਾ, ਇਸ ਤਰ੍ਹਾਂ ਦਾ, ਕਿਉਂਕਿ ਆਪਾਂ ਨਾ ਥੋੜਾ ਜਿਹਾ ਸਰਫੇ ਜਿਹੇ ਨਾਲ ਹੀ ਚੱਲਦੇ ਹੁੰਦੇ ਆ, ਕਿਉਂਕਿ ਜ਼ਿਆਦਾ ਬੁਕਰਮ ਵੇਸਟ ਨਹੀਂ ਕਰਨੀ ਚਾਹੀਦੀ ਜੀ। ਮਹਿੰਗਾਈ ਦਾ ਜ਼ਮਾਨਾ, ਸੋਚ ਸਮਝ ਕੇ ਚੱਲਣਾ ਚਾਹੀਦਾ। ਤੇ ਆਪਾਂ ਇਹਨੂੰ ਨਾ ਜੇ ਤਾਂ ਹੁਣ ਸਾਰੇ ਬੁਕਰਮ ਤੇ ਗਲਾ ਕਟਿੰਗ ਕਰਾਂਗੇ, ਫਿਰ ਤਾਂ ਬਹੁਤ ਜ਼ਿਆਦਾ ਬੁਕਰਮ ਆਪਣੀ ਖਰਾਬ ਹੋ ਜਾਂਦੀ ਹੈ ਜੀ, ਤੇ ਫਿਰ ਇੰਨੀ ਬੁਕਰਮ ਵੇਸਟ ਨਹੀਂ ਹੁੰਦੀ, ਮਨ ਜਿਹਾ ਦੁਖੀ ਹੁੰਦਾ ਜਦੋਂ ਆਪਾਂ ਇੰਨੀ ਇੰਨੀ ਬੁਕਰਮ ਖਰਾਬ ਕਰ ਦਈਏ। ਤੇ ਆਪਾਂ ਇਸ ਤਰ੍ਹਾਂ ਨਾ ਪੀਸ ਲੈ ਲਿਆ ਬੁਕਰਮ ਦਾ ਤੇ ਇਹਨੂੰ ਨਾ ਇਹਦੇ ਉੱਤੇ ਇਸ ਤਰ੍ਹਾਂ ਰੱਖ ਲਾਂਗੇ। ਤੇ ਇਹਦੇ ਉੱਪਰ ਲਾ ਲਾਂਗੇ ਸਿਲਾਈ। ਇਸ ਤਰ੍ਹਾਂ ਸਿਲਾਈ ਲਾ ਲਈ ਆਪਾਂ। ਹੁਣ ਇਹਨੂੰ ਫੇਰ ਇਸ ਤਰ੍ਹਾਂ ਫੋਲਡ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਛੋਟਾ ਜਿਹਾ ਹੀ ਟੱਕ ਪਾਉਣਾ ਇਸ ਤਰ੍ਹਾਂ, ਬਰੀਕ ਜਿਹਾ, ਪਤਲਾ ਜਿਹਾ ਜਮਾਂ ਹੀ। ਇਸ ਤਰ੍ਹਾਂ ਆਪਣਾ ਹੁਣ ਪਤਲਾ ਜਿਹਾ ਟੱਕ ਪਾ ਲਿਆ ਤੇ ਇਧਰੋਂ ਆਪਾਂ ਜਿਹੜਾ ਫਾਲਤੂ ਬੁਕਰਮ ਹੈਗੀ ਉਹ ਕਟਿੰਗ ਕਰ ਦਾਂਗੇ ਤੇ ਗਲਾ ਆਪਣਾ ਗੋਲ ਦਾ ਗੋਲ ਰਹਿ ਗਿਆ ਜੀ। ਠੀਕ ਆ। ਜੇ ਮੇਰਾ ਆਈਡੀਆ ਤੁਹਾਨੂੰ ਇਹ ਇਦਾਂ ਦੇ ਪਸੰਦ ਆਉਂਦੇ ਹੁੰਦੇ ਆ, ਕਮੈਂਟ ਜ਼ਰੂਰ ਕਰਿਆ ਕਰੋ। ਜਦੋਂ ਆਪਾਂ ਨੂੰ ਨਾ ਸਰੇ, ਨਾ ਆਈਡੀਏ ਨਾਲ ਕੰਮ ਚੱਲੇ, ਫਿਰ ਤਾਂ ਆਪਾਂ ਬੁਕਰਮ ਤੇ ਕਟਿੰਗ ਕਰਨੀ ਕਰਨੀ ਹੈ, ਠੀਕ ਆ। ਤੇ ਇਸ ਤਰ੍ਹਾਂ ਹੁਣ ਇਹਨੂੰ ਆਪਾਂ ਨਾ ਪ੍ਰੈਸ ਤੇ ਲਾ ਲੈਣਾ। ਜਿੰਨਾ ਕੁ ਆਪਾਂ ਇਧਰੋਂ ਕੱਟ ਆਪਣਾ, ਉਨਾ ਕੁ ਗਲਾ ਇਧਰੋਂ ਆਪਾਂ ਕੱਟ ਕਰ ਦਾਂਗੇ। ਜੇ ਗਲਾ ਤੁਸੀਂ ਵੱਡਾ ਬਣਾਉਣਾ ਫਿਰ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਰੱਖੋ, ਪਰ ਆਪਾਂ ਗਲਾ ਠੀਕ ਜਿਹਾ ਹੀ ਬਣਾਉਣਾ, ਠੀਕ ਹੈ ਜੀ। ਇਹਨੂੰ ਹੁਣ ਲਾ ਲਈਏ। ਤੇ ਇੱਕ ਆਪਾਂ ਨਾ ਦੋ ਪੇਸਟਿੰਗ ਪੇਪਰ ਲਾ ਕੇ ਤੇ ਪੱਟੀਆਂ ਤਿਆਰ ਕਰ ਲਈਆਂ। ਇਹਨਾਂ ਨੂੰ ਵੀ ਇਹਦੇ ਉੱਤੇ ਹੀ ਲਾਉਣਾ ਗਲੇ ਤੇ, ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲਾਵਾਂਗੇ। ਇਸ ਤਰ੍ਹਾਂ ਆਪਾਂ ਗਲਾ ਲਾ ਕੇ ਫੋਲਡ ਕਰ ਲਿਆ। ਇੱਕ ਜੀ ਆਪਣਾ ਦੂਸਰਾ ਚੈਨਲ ਆ ਕੁਕਿੰਗ ਵਾਲਾ, Jaspreet Punjab, Jaspreet multi cooking channel ਆ, ਤੁਸੀਂ ਜੁਆਇਨ ਕਰੋ। ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਜ਼ਰੂਰ ਦੱਸਿਆ ਕਰੋ ਉਸ ਤੇ ਵੀ ਕਮੈਂਟ ਕਰਕੇ।
ਤੁਸੀਂ ਇਸ ਆਪਣੇ ਚੈਨਲ ਨੂੰ ਬਹੁਤ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਉਸ ਚੈਨਲ ਨੂੰ ਪਿਆਰ ਦੇਣਾ ਜੀ। ਤੇ ਆਪਾਂ ਗਲੇ ਦੀ ਲੰਬਾਈ ਡੂੰਘਾਈ ਰੱਖਾਂਗੇ ਜੀ 7 ਇੰਚ, ਤਿਆਰ ਕਰਨੀ ਹੈ। ਤੇ ਆਪਾਂ ਰੱਖਾਂਗੇ ਜੀ 7, 7.5। ਥੋੜ੍ਹਾ ਜਿਹਾ ਹੋਰ ਕਟਿੰਗ ਕਰ ਦਾਂਗੇ। ਹੁਣ ਆਪਾਂ ਇਹਦੇ ਟੱਕ ਲਾਵਾਂਗੇ ਸੈਂਟਰ ਦੇ ਵਿੱਚ। ਹੁਣ ਇਹਨੂੰ ਆਪਾਂ ਕਮੀਜ਼ ਤੇ ਲਾਉਣਾ, ਇਸ ਤਰ੍ਹਾਂ ਵਿਛਾ ਲਿਆ ਕਮੀਜ਼ ਆਪਾਂ ਸਿੱਧਾ, ਤੇ ਇਹਦੇ ਉੱਪਰ ਆ ਵਾਲਾ ਇਸ ਤਰ੍ਹਾਂ ਗਲਾ ਰੱਖ ਦਾਂਗੇ। ਇਹ ਜਿਵੇਂ ਆਪਾਂ ਆਮ ਗਲਾ ਲਾਉਣੇ ਹੁੰਦੇ ਆ, ਉਸੇ ਤਰ੍ਹਾਂ ਹੀ ਲੱਗੂਗਾ। ਹੌਲੀ ਹੌਲੀ ਨਾਲ ਨਾਲ ਸਿਲਾਈ ਲਾਉਂਦੇ ਆਵਾਂਗੇ ਆਸਤੇ ਆਸਤੇ। ਆਹ ਜਿਹੜਾ ਆਪਣਾ ਕੱਟ ਆ, ਇਹ ਆਪਣਾ ਕਰੀਜ਼ ਦੇ ਨਾਲ ਮੈਚ ਹੋਣਾ ਚਾਹੀਦਾ। ਇਸ ਤਰ੍ਹਾਂ ਲੱਗ ਗਿਆ ਗਲਾ। ਹੁਣ ਆਪਾਂ ਇਹਦੀ ਕਰ ਦਾਂਗੇ ਕਟਿੰਗ। ਇਸ ਤਰ੍ਹਾਂ ਕਟਿੰਗ ਕਰ ਦਿੱਤੀ ਆਪਾਂ। ਇਹਦੇ ਵਿੱਚ ਲਾ ਲਾਂਗੇ ਛੋਟੇ ਛੋਟੇ ਟੱਕ। ਹੁਣ ਇਸ ਤਰ੍ਹਾਂ ਇਹਨੂੰ ਉਲਟਾ ਦਾਂਗੇ ਆਪਾਂ, ਸਿੱਧੇ ਪਾਸੇ ਦੀ ਮੋਟੇ ਪੱਖੇ ਨਾਲ ਸਿਲਾਈ ਲਾ ਦਾਂਗੇ।
ਸਿਲਾਈ ਆਪਾਂ ਲਾਤੀ। ਇਸ ਤਰ੍ਹਾਂ ਇੱਕ ਵਾਰੀ ਆਪਣਾ ਅੱਧਾ ਕੁ ਗਲਾ ਬਣ ਗਿਆ। ਹੁਣ ਇਹਨੂੰ ਜਿਹੜਾ ਉੱਤੇ ਰੈਡੀ ਕਰਨਾ, ਉਹ ਆਪਾਂ ਪੱਟੀਆਂ ਬਣਾਈਆਂ ਹੋਈਆਂ ਜਿਹੜੀਆਂ, ਇਹਨਾਂ ਦੇ ਦੋਨਾਂ ਸਾਈਡਾਂ ਤੇ ਆਪਾਂ ਲੈਸ ਲਾ ਲਾਂਗੇ। ਆਹ ਵਾਲੀ ਲੈਸ ਲਾਵਾਂਗੇ। ਇਹਦੀ ਲੈਸ ਦੀ ਤੁਸੀਂ ਸਿੱਧ ਪੁੱਠ ਚੈੱਕ ਕਰ ਲੈਣੀ ਹੈ ਇਸ ਤਰ੍ਹਾਂ, ਤੇ ਇਹਦੇ ਇੱਧਰਲੀ ਸਾਈਡ ਰੱਖਾਂਗੇ। ਇਹਦੇ ਉੱਤੇ ਸਿਲਾਈ ਲਾਵਾਂਗੇ। ਇੱਥੋਂ ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰ ਦੂਸਰੀ ਸਾਈਡ ਤੇ ਲਾ ਲਾਂਗੇ ਲੈਸ। ਪੱਟੀਆਂ ਆਪਣੀਆਂ ਦੋਨਾਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ, ਕੋਈ ਵੱਧ ਘੱਟ ਨਾ ਹੋਵੇ। ਇਸੇ ਤਰ੍ਹਾਂ ਆਪਾਂ ਦੂਸਰੀ ਤੇ ਲਾ ਲੈਂਦੇ ਹਾਂ। ਆਹ ਦੇਖੋ ਜੀ, ਦੋਨਾਂ ਪੱਟੀਆਂ ਤੇ ਆਪਾਂ ਇਸ ਤਰ੍ਹਾਂ ਲੈਸ ਲਾ ਕੇ ਪੱਟੀਆਂ ਤਿਆਰ ਕਰ ਲਈਆਂ। ਹੁਣ ਤੁਹਾਨੂੰ ਗਲੇ ਦੇ ਉੱਤੇ ਲਾ ਕੇ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ। ਹੁਣ ਇਹਨੂੰ ਆਪਾਂ ਨਾ ਇਸ ਤਰ੍ਹਾਂ ਇੱਧਰਲੀ ਸਾਈਡ ਤੋਂ ਰੱਖ ਲਾਂਗੇ। ਨਾਲ ਇੱਧਰ ਰੱਖ ਲਾਂਗੇ। ਚਲੋ, ਇੱਥੋਂ ਐਵੇਂ ਇੱਥੇ ਤੱਕ ਸਿਲਾਈ ਲਿਆਉਣੀ ਆਪਾਂ। ਇਹਦੇ ਉੱਪਰ ਇਸ ਤਰ੍ਹਾਂ ਲਾਉਂਦੇ ਹੋਏ ਇੱਥੋਂ ਤੱਕ ਸਿਲਾਈ ਲਿਆਵਾਂਗੇ, ਸਿੱਧੀ ਸਿੱਧੀ ਜਿੱਥੋਂ ਤੱਕ ਆਪਣੀ ਸਿਲਾਈ ਆਊਗੀ। ਇੱਥੋਂ ਲਾਉਣ ਲੱਗਾਂਗੇ ਹੁਣ ਇਹਨੂੰ।
ਇਸ ਤਰ੍ਹਾਂ ਇਹਦੇ ਉੱਪਰ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਆਪਾਂ ਸਿਲਾਈ ਲਾਵਾਂਗੇ। ਆਹ ਆਪਣਾ ਸੈਂਟਰ ਆ ਗਿਆ ਜੀ। ਹੇਠਾਂ ਤੋਂ ਆਪਣਾ ਕੱਪੜਾ ਥੋੜ੍ਹਾ ਜਿਹਾ ਫੜ ਕੇ ਰੱਖਣਾ, ਨਹੀਂ ਤਾਂ ਵਲ ਪੈਣ ਲੱਗ ਜਾਣਗੇ। ਇੱਥੋਂ ਤੱਕ ਹੋ ਗਿਆ ਆਪਣੀ ਸਿਲਾਈ ਇਹ ਵਾਲੀ। ਹੁਣ ਆਪਾਂ ਇੱਧਰਲੀ ਸਾਈਡ ਤੋਂ ਲਾ ਕੇ ਲਿਆਉਣੀ ਇੱਕ ਪੱਟੀ। ਆਹ ਵਾਲੀ ਆਪਾਂ ਇਸ ਤਰ੍ਹਾਂ ਇੱਧਰਲੀ ਸਾਈਡ ਤੋਂ ਲਾ ਕੇ ਲੈ ਕੇ ਆਵਾਂਗੇ। ਇਹ ਵੀ ਜਿੱਥੋਂ ਉਹ ਸ਼ੁਰੂ ਕੀਤੀ ਹੈ ਉੱਥੇ ਇਹਨੂੰ ਕਰਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਸਿਲਾਈ ਲਾ ਲੈਂਦੇ ਹਾਂ। ਹੇਠਾਂ ਵਾਲਾ ਕੱਪੜਾ ਥੋੜ੍ਹਾ ਜਿਹਾ ਆਪਾਂ ਖਿੱਚ ਕੇ ਰੱਖਾਂਗੇ, ਨਹੀਂ ਤਾਂ ਹੇਠਾਂ ਨਾ ਇਕੱਠਾ ਹੋ ਜਾਊਗਾ, ਫਿਰ ਬੁਰਾ ਲੱਗਦਾ। ਹੇਠਾਂ ਵਾਲੀ ਫੱਟੀ ਹੈ ਨਾ ਜਿਹੜੀ, ਉਹ ਫਾਲਤੂ ਆਪਾਂ ਉਹਨੂੰ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਤੇ ਆਹ ਵਾਲੀ ਹੈ ਜਿਹੜੀ ਇਹਦੇ ਉੱਪਰ ਫੋਲਡ ਹੋ ਜੂਗੀ ਐਵੇਂ ਬਿਲਕੁਲ ਇਹਦੇ ਉੱਪਰ ਆਊਗੀ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦੇ ਤੇ ਸਿਲਾਈ ਲਾ ਦਾਂਗੇ। ਇਹਨੂੰ ਮੋੜ ਕੇ ਹੁਣ ਇੱਧਰੋਂ ਐਵੇਂ ਸਿਲਾਈ ਲਾ ਦਾਂਗੇ। ਹੇਠਾਂ ਤੋਂ ਆਪਾਂ ਸਿੱਧਾ ਚੌਰਸ ਹੀ ਰੱਖਿਆ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੇ ਪਾਸੇ ਸਿਲਾਈ ਲਾ ਦਾਂਗੇ। ਇਹ ਸਿਲਾਈ ਆਪਣੀ ਪਹਿਲਾਂ ਰਹਿੰਦੀ ਸੀ, ਇੱਕ ਸਾਈਡ ਤੇ ਲਾਈ ਸੀ।
ਇੱਥੋਂ ਮੋੜ ਕੇ ਸਿਲਾਈ ਲਾ ਦਾਂਗੇ। ਠੀਕ ਹੈ ਜੀ। ਆ ਦੇਖੋ ਜੀ, ਮੇਰਾ ਸਿੰਪਲ ਤੇ ਸੋਬਰ ਗਲਾ ਬਣ ਕੇ ਤਿਆਰ ਆ। ਵੀ ਸ਼ੇਪ ਦਾ ਗਲਾ ਬਣਿਆ, ਨਾਲੇ ਇਸ ਗਲੇ ਦਾ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡ ਹੈ ਵੀ ਸ਼ੇਪ ਦਾ। ਕਲੀਆਂ ਵੀ ਪਾਈਆਂ ਹੋਈਆਂ ਤੇ ਗਲਾ ਵੀ ਆਪਣਾ ਬਣ ਗਿਆ। ਦੇਖੋ ਜੀ, ਇੱਥੇ ਤੁਸੀਂ ਦੋ ਬਟਨ ਵੀ ਲਾ ਸਕਦੇ ਹੋ ਲੈਸ ਨਾਲ ਦੇ, ਪਰ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਲਾਉਣਾ, ਇਸੇ ਤਰ੍ਹਾਂ ਹੀ ਰੱਖਣਾ ਸਿੰਪਲ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਗਲਾ ਕਿੱਦਾਂ ਦਾ ਲੱਗਿਆ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਦੂਸਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, Jaspreet multi cooking channel, new channel ਆ ਜਿਹੜਾ ਆਪਣਾ, ਉਹਦਾ ਨਾਮ ਆ। ਤੇ ਉੱਥੇ ਵੀ ਤੁਸੀਂ ਵੀਡੀਓ ਵਾਚ ਕਰਿਆ ਕਰੋ। ਜਿਵੇਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸ ਨੂੰ ਵੀ ਇਸੇ ਤਰ੍ਹਾਂ ਹੀ ਪਿਆਰ ਦੇਣਾ। ਠੀਕ ਹੈ ਜੀ।